ਸਿੰਮੂ, ਗੱਲ ਸੁਣ ਮੇਰੀ ਆ ਕੇ।
ਹਾਂਜੀ, ਕੀ ਗੱਲ ਹੋ ਗਈ?
ਯਾਰ ਤੈਨੂੰ ਪਤਾ ਨਹੀਂ ਲੱਗਦਾ, ਡੈਡੀ ਕੋਲੇ ਬੈਠੀ ਰੋਟੀ ਖਾਈ ਜਾਂਦੀ ਆ।
ਤੇ ਫੇਰ ਕੀ ਹੋ ਗਿਆ?
ਮੈਂ ਮੰਨਦਾ ਡੈਡੀ ਆ, ਜਦੋਂ ਪਹਿਲਾਂ ਵਾਲੀਆਂ ਬੁੜੀਆਂ ਹੁੰਦੀਆਂ ਸੀ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਸਾਡਾ ਚਾਚਾ ਸਹੁਰਾ ਬੈਠਾ ਜਾਂ ਵੱਡਾ ਭਰਾ ਬੈਠਾ, ਉਹ ਸਾਈਡ ਤੋਂ ਦੀ ਲੰਘ ਜਾਂਦੀਆਂ ਸੀ। ਤੇ ਤੂੰ ਆਹ ਜੀਨ ਕੁੜਤਾ ਪਾ ਕੇ ਉਹਨਾਂ ਦੇ ਸਿਰਹਾਣੇ ਬੈਠੀ ਆ, ਰੋਟੀ ਖਾਈ ਜਾਂਦੀ ਆ।
ਤੇ ਫੇਰ ਕੀ ਗੱਲ ਹੋ ਗਈ? ਉਹ ਮੇਰੇ ਡੈਡੀ ਨੇ।
ਪਰ ਉਹਨਾਂ ਨੂੰ ਇਹ ਚੀਜ਼ ਪਸੰਦ ਨਹੀਂ ਹੈਗੀ ਤੇ ਨਾ ਉਹ ਪਸੰਦ ਕਰਨਗੇ।
ਚਲੋ ਠੀਕ ਆ, ਅੱਗੇ ਤੋਂ ਮੈਂ ਧਿਆਨ ਰੱਖ।
ਚੱਲ ਠੀਕ ਆ, ਜਾ।
ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਆ।
ਇਹਨੂੰ ਪਤਾ ਨਹੀਂ ਕਦੋਂ ਸਮਝ ਆਉਣੀ ਕਿ ਘਰ ਦੇ ਵਿੱਚ ਕਿੱਦਾਂ ਦਾ ਲੀੜਾ ਲੱਤਾ ਪਾਉਣਾ ਪੈਂਦਾ।
ਮੈਮ, ਤੁਹਾਡਾ ਪਾਰਸਲ ਆਇਆ।
Okay, thank you.
ਆ ਕੀ ਆ?
ਕੀ ਹੋਇਆ?
ਤੈਨੂੰ ਕਿੰਨੇ ਵਾਰੀ ਕਿਹਾ ਵਾ, ਜਦੋਂ ਬਾਹਰ ਅੰਦਰ ਜਾਣਾ ਨਾ, ਆਹ ਲੀੜਾ ਲੱਤਾ ਚੰਗਾ ਪਾ ਲਿਆ ਕਰ, ਪੂਰਾ ਪਾ ਲਿਆ ਕਰ। ਉਹ ਡਿਲੀਵਰੀ ਵਾਲਾ ਪਤਾ ਤੈਨੂੰ ਕਿਵੇਂ ਦੇਖੀ ਜਾਂਦਾ ਸੀ?
ਸਣੀ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ ਸੋਚ ਨੂੰ ਕੀ ਹੋ ਗਿਆ।
ਮੇਰੀ ਸੋਚ ਨੂੰ ਨਹੀਂ, ਸੋਚ ਨੂੰ ਤੇਰੇ ਹੋਇਆ ਹੋਇਆ ਵਾ। ਤੈਨੂੰ ਸਮਝ ਨਹੀਂ ਆਉਂਦੀ ਕਿ ਦੁਨੀਆਦਾਰੀ ਇੱਥੇ ਚੱਲਦਾ ਕੀ ਆ। ਉਹ ਪਤਾ ਕਿੰਨੀ ਗੰਦੀ ਨਿਗਾਹ ਨਾਲ ਦੇਖੀ ਜਾਂਦਾ ਸੀ ਤੈਨੂੰ। ਇਹ ਚੀਜ਼ਾਂ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦੀਆਂ।
ਮੈਂ ਤਾਂ ਰਸੋਈ 'ਚ ਕੰਮ ਕਰੀ ਜਾਂਦੀ ਸੀ, ਬੈਲ ਵੱਜੀ, ਮੈਂ ਉਦਾਂ ਹੀ ਸਮਾਨ ਲੈਣ ਆ ਗਈ।
ਯਾਰ ਤੂੰ ਮੈਨੂੰ ਕਹਿ ਦਿੰਦੀ, ਮੈਂ ਫੜ ਲੈਂਦਾ ਸਮਾਨ।
ਮੈਨੂੰ ਸੀ ਤੁਸੀਂ ਹੁਣੇ ਤਾਂ ਆਏ ਆ, ਥੱਕੇ ਰੈਸਟ ਕਰਦੇ ਆ।
ਚੱਲ ਠੀਕ ਆ ਯਾਰ, ਜਾ, ਅੱਗੇ ਤੋਂ ਧਿਆਨ ਰੱਖੀ।
ਪਤਾ ਨਹੀਂ ਕਿਹੜੇ ਜ਼ਮਾਨੇ 'ਚ ਜਾ ਰਹੇ ਆ ਤੁਸੀਂ।
ਤੈਨੂੰ ਹੁਣ ਮੈਂ ਕੀ ਸਮਝਾਵਾਂ ਕਿ ਦੁਨੀਆਦਾਰੀ ਤੇ ਚੱਲਦਾ ਕੀ ਆ। ਸਮਝਾਉਣ ਦੀ ਕੋਸ਼ਿਸ਼ ਕਰਦਾ ਪਰ ਤੂੰ ਸਮਝਦੀ ਨਹੀਂ। ਹੁਣ ਕਿੱਧਰੋਂ ਸਮਾਨ ਪੈਕ ਕਰ ਲਿਆ?
ਮੈਂ ਪੇਕੇ ਚੱਲੂ ਮੈਂ।
ਕਿਉਂ, ਕੀ ਗੱਲ ਹੋ ਗਈ?
ਬਸ ਮੈਨੂੰ ਸਨੀ ਲੱਗਦਾ ਕਿ ਆਪਣਾ ਰਿਸ਼ਤਾ ਹੋਰ ਨਹੀਂ ਨਿਭਣਾ।
ਕਿਹੜੀ ਗੱਲ ਕਰ ਕੋ?
ਆਹੀ ਕਿ ਤੁਸੀਂ ਮੈਨੂੰ ਇੰਨੀ ਰੋਕ ਟੋਕ ਕਰਦੇ ਆ, ਘਰੇ ਰਹਿਣ ਦੇ ਬਾਵਜੂਦ ਵੀ ਤੁਸੀਂ ਮੈਨੂੰ ਕਦੇ ਡੈਡੀ ਨਾਲ ਨਹੀਂ ਗੱਲ ਕਰਨੀ, ਕਦੇ ਆਹ ਕੱਪੜੇ ਨਹੀਂ ਪਾਉਣੇ, ਕਦੇ ਕੋਈ ਘਰੇ ਆਉਂਦਾ ਤੂੰ ਗੇਟ ਨਹੀਂ ਖੋਲ੍ਹਣਾ, ਤੂੰ ਬਾਹਰ ਨਹੀਂ ਜਾਣਾ। ਮੈਨੂੰ ਸਮਝ ਨਹੀਂ ਆਉਂਦੀ, ਮੈਂ ਨਹੀਂ ਇੱਦਾਂ ਰਹਿ ਸਕਦੀ, ਸੌਰੀ।
ਤੈਨੂੰ ਪਤਾ ਮੈਂ ਕਿਉਂ ਰੋਕ ਟੋਕ ਕਰਦਾ? ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਨਾ, ਉਹ ਸਹੀ ਨਹੀਂ ਹੈਗਾ।
ਤੂੰ ਕਹਿੰਦੀ ਆ ਨਾ ਵੀ ਮੇਰੇ ਡੈਡੀ ਆ, ਤੂੰ ਉੱਥੋਂ ਬੈਠਣ ਤੋਂ ਮਨਾ ਕਰਦਾ, ਰੋਟੀ ਨਹੀਂ ਖਾਣ ਦਿੰਦਾ। ਮੈਂ ਤੈਨੂੰ ਉਹਨਾਂ ਕੋਲੇ ਬੈਠਣ ਤੋਂ ਮਨਾ ਨਹੀਂ ਕਰਦਾ, ਮੈਂ ਤੈਨੂੰ ਮਨਾ ਕਰਦਾ ਵਾਂ ਤੇਰੇ ਪਹਿਰਾਵੇ ਤੋਂ। ਤੂੰ ਉਹਨਾਂ ਕੋਲੇ ਜੀਨ ਕੁੜਤਾ ਪਾ ਕੇ ਬੈਠਦੀ ਆ। ਯਾਰ ਮਾਂ ਪਿਓ ਤਾਂ ਪੁਰਾਣੇ ਜ਼ਮਾਨੇ ਦੇ ਆ ਨਾ, ਉਹਨਾਂ ਦੀ ਸੋਚ ਨਹੀਂ ਐਡਵਾਂਸ ਹੈਗੀ ਤੇ ਨਾ ਆਪਾਂ ਉਹਨਾਂ ਦੀ ਸੋਚ ਨੂੰ ਬਦਲ ਸਕਦੇ ਆ। ਤੇ ਦੂਜੀ ਗੱਲ, ਤੂੰ ਕਿਹਾ ਨਾ ਵੀ ਆਪਦੇ ਯਾਰਾਂ ਦੋਸਤਾਂ ਨੂੰ ਬੁਲਾਉਣ ਤੋਂ ਮਨਾ ਕਰਦਾ, ਮੈਂ ਕਿਉਂ ਕਰਦਾ ਮਨਾ? ਮੈਂ ਬਾਹਰ ਅੰਦਰ ਬਹੁਤ ਕੁਝ ਘੁੰਮ ਕੇ ਦੇਖ ਲਿਆ ਸਿੰਮੂ, ਪਰ ਲੋਕ ਕਿਸੇ ਦੇ ਨਹੀਂ ਗੇ। ਇਹ ਯਾਰੀ ਦੋਸਤੀ ਤਾਂ ਪਾਉਂਦੇ ਆ, ਇਹ ਘਰੇ ਪਹਿਲਾਂ ਦੇਖਦੇ ਆ ਵੀ ਘਰੇ ਕੌਣ ਆ, ਉਹਦੀ ਭੈਣ ਆ ਜਾਂ ਉਹਦੇ ਘਰ ਵਾਲੀ ਆ, ਤਾਂ ਫਿਰ ਉਹ 'ਤੇ ਨਿਗਾਹ ਪੁੱਠੀ ਰੱਖਦੇ ਆ। ਮੈਂ ਹਰ ਇੱਕ ਬੰਦੇ ਨੂੰ ਗਲਤ ਨਹੀਂ ਕਹਿੰਦਾ ਤੇ ਹਰ ਇੱਕ ਬੰਦਾ ਸਹੀ ਵੀ ਹੈ ਨਹੀਂ। ਤੇ ਦੂਜੀ ਗੱਲ, ਅੱਜ ਜਦੋਂ ਡਿਲੀਵਰੀ ਵਾਲਾ ਆਇਆ ਸੀ ਨਾ, ਉਹ ਤੈਨੂੰ ਪਤਾ ਕਿੰਨੀ ਗੰਦੀ ਜਿਹੀ ਨਿਗਾਹ ਨਾਲ ਦੇਖਦਾ ਸੀ। ਮੈਂ ਤੈਨੂੰ ਗਲਤ ਨਹੀਂ ਕਹਿੰਦਾ, ਤੂੰ ਸਹੀ ਆ, ਪਰ ਲੋਕਾਂ ਦੀ ਸੋਚ ਗਲਤ ਆ। ਜੇ ਤੈਨੂੰ ਲੱਗਦਾ ਨਾ ਮੈਂ ਗਲਤ ਆ, ਤਾਂ ਠੀਕ ਆ, ਤੂੰ ਚਲੀ ਜਾ, ਪਰ ਮੈਂ ਤਾਂ ਤੈਨੂੰ ਆਪਣਾ ਸਮਝ ਕੇ ਇਹਨਾਂ ਚੀਜ਼ਾਂ ਤੋਂ ਰੋਕਦਾ ਸੀ, ਕਿਉਂਕਿ ਸਾਰੀ ਜ਼ਿੰਦਗੀ ਕੱਢਣੀ ਆ ਯਾਰ। ਇਹ ਨਾ ਹੋਵੇ ਕੱਲ੍ਹ ਨੂੰ ਕੋਈ ਕਿਸੇ ਚੀਜ਼ ਦਾ ਮੁੱਦਾ ਬਣਾ ਕੇ ਕਹਿ ਦੇਣ ਕਿ ਇਹਦੇ ਘਰ ਵਾਲੀ ਦੇ ਆਹ ਕੱਪੜੇ ਪਾਏ ਆ, ਇਹਦੇ ਆਹ ਪਾਏ ਆ, ਇਹਦੇ ਆਹ ਪਹਿਰਾਵਾ ਪਾਇਆ। ਮੈਂ ਤੇਰੇ ਸ਼ੌਂਕ ਨਹੀਂ ਮਾਰਨਾ ਚਾਹੁੰਦਾ। ਠੀਕ ਆ, ਤੇਰੇ ਸ਼ੌਂਕ ਪੂਰੇ ਕਰਾਂਗੇ ਯਾਰ। ਜਦੋਂ ਆਪਾਂ ਘੁੰਮਣ ਕਿਤੇ ਜਾਵਾਂਗੇ ਨਾ, ਤਾਂ ਉਦੋਂ ਜਿੱਦਾਂ ਦੇ ਮਰਜ਼ੀ ਕੱਪੜੇ ਪਾ ਲਈ, ਤੈਨੂੰ ਕੋਈ ਨਹੀਂ ਰੋਕਦਾ ਟੋਕਦਾ। ਪਰ ਮਾਂ ਪਿਓ ਦੀ ਸੋਚ ਨੂੰ ਆਪਾਂ ਨਹੀਂ ਬਦਲ ਸਕਦੇ। ਉਹ ਪੁਰਾਣੇ ਸਮੇਂ ਦੇ ਆ, ਉਹ ਪਹਿਲਾਂ ਵਾਲੇ ਸਮੇਂ ਵਿੱਚੋਂ ਨਿਕਲੇ ਹੋਏ ਆ। ਸਿਰ ਤੇ ਚੁੰਨੀ, ਪੰਜਾਬੀ ਸੂਟ। ਬਾਕੀ ਤੇਰੀ ਮਰਜ਼ੀ ਆ, ਛੱਡ ਕੇ ਜਾਣਾ ਤਾਂ ਤੂੰ ਛੱਡ ਜਾ, ਪਰ ਮੈਂ ਤੇਰਾ ਕਦੇ ਵੀ ਮਾੜਾ ਨਹੀਂ ਸੋਚਿਆ। ਤੇਰੇ ਭਲੇ ਵਾਸਤੇ ਚੀਜ਼ਾਂ ਕਹਿੰਦਾ ਹੁੰਦਾ ਮੈਂ, ਜੋ ਵੀ ਕਹਿੰਦਾ। ਮੈਂ ਤਾਂ ਤੈਨੂੰ ਅੱਗੇ ਇਹੀ ਰਿਕੁਐਸਟ ਕਰਦਾ ਕਿ ਯਾਰ ਉਹਨਾਂ ਦੀ ਖੁਸ਼ੀ ਲਈ ਆਪਾਂ ਨੂੰ ਆਪਦੀਆਂ ਖੁਸ਼ੀਆਂ ਵੀ ਮਾਰਨੀਆਂ ਪੈਣੀਆਂ। ਬਾਕੀ ਕੋਈ ਗੱਲ ਨਹੀਂ, ਜੇ ਤੂੰ ਛੱਡ ਕੇ ਜਾਣਾ ਨਾ ਤਾਂ ਚਲੀ ਜਾ, ਮੈਂ ਤੈਨੂੰ ਕਦੇ ਰੋਕੂੰਗਾ ਨਹੀਂ।
ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋਣ ਲੱਗੀ ਸੀ, ਸੌਰੀ। ਪਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਵਿਆਹ ਤੋਂ ਬਾਅਦ ਇੱਕ ਕੁੜੀ ਨੂੰ ਇੰਨਾ ਚੇਂਜ ਹੋਣਾ ਪੈਂਦਾ। ਬਟ ਕੋਈ ਨਾ, ਜਿਵੇਂ ਦੇ ਮੰਮੀ ਡੈਡੀ ਦੀ ਸੋਚ ਆ, ਮੈਂ ਉਹਨਾਂ ਦੇ ਸੋਚ ਦੇ ਹਿਸਾਬ ਨਾਲ ਹੀ ਚੱਲੂੰਗੀ ਤੇ ਉਹਨਾਂ ਦੀ ਸੋਚ ਦਾ ਪਹਿਰਾਵਾ ਹੀ ਪਾਉਂਗੀ। ਪਰ ਹਾਂ, ਜਦੋਂ ਆਪਾਂ ਘੁੰਮਣ ਗਏ ਉਦੋਂ ਤੁਸੀਂ ਮੈਨੂੰ ਰੋਕ ਟੋਕ ਨਹੀਂ ਕਰਨੀ।
ਨਹੀਂ ਰੋਕ ਟੋਕ ਕਰਦਾ, ਰੋਕ ਟੋਕ ਤਾਂ ਤੈਨੂੰ ਮੈਂ ਪਹਿਲਾਂ ਵੀ ਨਹੀਂ ਸੀ ਕੀਤੀ। ਮੈਨੂੰ ਪਤਾ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਕਿ ਵਿਆਹ ਤੋਂ ਬਾਅਦ ਵਿੱਚ ਹੀ ਉਹਨਾਂ ਦੇ ਆਪਦੇ ਸੁਪਨੇ ਪੂਰੇ ਹੁੰਦੇ ਆ। ਚੱਲ ਕੋਈ ਨਹੀਂ, ਤੂੰ ਬੈਗ ਰੱਖ, ਅੱਜ ਆਪਾਂ ਮੂਵੀ ਵੇਖ ਕੇ ਆਉਂਦੇ ਆ। ਮਿਹਰ ਫਿਲਮ ਲੱਗੀ ਆ ਬੜੀ ਸੋਹਣੀ।
ਚਲੋ।
ਰੱਖ ਇੱਥੇ ਤੇ ਮੈਂ ਬਾਹਰ ਗੱਡੀ ਸਟਾਰਟ ਕਰਦਾ, ਠੀਕ ਆ?